ਦੇਖੋ, ਪਿਛਲੇ ਲਗਾਤਾਰ 9 ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕੇਂਦਰ ਸਰਕਾਰ ਲਗਾਤਾਰ ਬਜਟ ਪੇਸ਼ ਕਰ ਰਹੀ ਆ ਔਰ ਲਗਾਤਾਰ ਜੁਮਲੇ ਤੇ ਜੁਮਲਾ ਸੁਣਾ ਰਹੀ ਆ ਔਰ ਲਗਾਤਾਰ ਫਰਜ਼ੀ ਅੰਕੜੇ ਪੇਸ਼ ਕੀਤੇ ਜਾ ਰਹੇ ਨੇਗੇ। ਆਹ ਜਿਹੜਾ 3 ਮਹੀਨੇ ਦਾ ਇੰਟਰਮ ਬਜਟ ਸੀਗਾ, ਇਹਨੇ ਜਿੱਥੇ 9 ਸਾਲ ਪੰਜਾਬ ਨੂੰ ਨਿਰਾਸ਼ ਕੀਤਾ, ਅੱਜ ਫੇਰ 9 ਸਾਲਾਂ ਬਾਅਦ ਜਿਹੜਾ 3 ਮਹੀਨੇ ਵਾਲੀ ਬਜਟ ਆਇਆ, 3 ਮਹੀਨੇ ਦਾ ਇੰਟਰਮ ਬਜਟ ਆਇਆ, ਉਹਨੇ ਵੀ ਮੈਂ ਸਮਝਦਾ ਇੱਕ ਵਾਰ ਫੇਰ ਪੰਜਾਬ ਨੂੰ ਨਿਰਾਸ਼ ਕੀਤਾ। ਸੱਤਾ ਵਿੱਚ ਬੀਜੇਪੀ ਇਸ ਗੱਲ ਕਰਕੇ ਆਈ ਸੀ ਕਿ 2 ਕਰੋੜ ਨੌਕਰੀਆਂ ਹਰੇਕ ਸਾਲ ਭਾਰਤੀਆਂ ਨੂੰ ਮਿਲਣਗੀਆਂ। ਇਹ ਵਾਅਦਾ ਬਿਲਕੁਲ ਬੀਜੇਪੀ ਦਾ ਫੇਲ ਹੋਇਆ। ਕਿਸਾਨ ਦੀ ਆਮਦਨ ਦੁੱਗਣੀ ਕਰ ਦਿਆਂਗੇ, ਇਹ ਵਾਅਦਾ ਬੀਜੇਪੀ ਦਾ ਬਿਲਕੁਲ ਫੇਲ ਹੋਇਆ। ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਹੋਊਗਾ, ਇਹ ਵਾਅਦਾ ਬੀਜੇਪੀ ਦੇ ਰਾਜ 'ਚ ਫੇਲ ਹੋਇਆ। ਜਿੰਨੇ ਵਾਅਦੇ ਕਰਕੇ ਬੀਜੇਪੀ ਸੱਤਾ ਵਿੱਚ ਆਈ ਸੀ, ਉਹ ਸਾਰੇ ਵਾਅਦਿਆਂ ਨੂੰ ਲਾਗੂ ਕਰਨ ਦੇ ਵਿੱਚ ਬੀਜੇਪੀ ਫੇਲ ਹੋਈ ਹੈਗੀ। ਸੋ ਜਿਹੜਾ ਇੰਟਰਮ ਬਜਟ ਆ, ਇਹਨੇ ਮੈਂ ਸਮਝਦਾ ਦੇਸ਼ ਨੂੰ ਨਿਰਾਸ਼ ਕੀਤਾ ਔਰ ਪੰਜਾਬ ਨੂੰ ਨਿਰਾਸ਼ ਕੀਤਾ। ਸਾਨੂੰ ਆਸ ਸੀਗੀ ਕਿ ਜਿਹੜਾ ਦੇਸ਼ ਦਾ ਕਿਸਾਨ, ਪੰਜਾਬ ਦਾ ਕਿਸਾਨ ਇਸ ਗੱਲ ਦੀ ਮੰਗ ਕਰ ਰਿਹਾ ਕਿ ਕੁਝ ਜਿਹੜੀਆਂ ਫਸਲਾਂ ਤੇ ਐਮਐਸਪੀ ਹੈ ਨਹੀਂ, ਜਿਨ੍ਹਾਂ ਤੇ ਐਮਐਸਪੀ ਦੇ ਅੰਦਰ ਨਹੀਂ ਆਉਂਦੀਆਂ, ਉਹਨਾਂ ਤੇ ਐਮਐਸਪੀ ਲਾਗੂ ਹੋਊਗੀ। ਪਰ ਲੇਕਿਨ ਸਾਨੂੰ ਉਮੀਦ ਸੀ ਕਿ 3 ਮਹੀਨਿਆਂ ਸ਼ਾਇਦ ਉਹ ਲਾਗੂ ਕਰ ਦੇਣ, ਉਹ ਵੀ ਅੱਜ ਫੇਲ ਹੋਇਆਗੇ। ਉਮੀਦ ਸੀਗੀ ਕਿ ਇਹਨਾਂ 3 ਮਹੀਨਿਆਂ ਦੇ ਦੌਰਾਨ ਜੋ ਪੈਸੇ ਪੰਜਾਬ ਦੇ, ਖਾਸ ਕਰਕੇ ਰੂਰਲ ਡਿਵੈਲਪਮੈਂਟ ਫੰਡ ਦੇ ਔਰ ਜਿਹੜੇ ਪੈਸੇ ਨੈਸ਼ਨਲ ਹੈਲਥ ਮਿਸ਼ਨ ਦੇ, ਜਿਹੜੇ ਪੈਸੇ ਕੈਪੀਟਲ ਅਸਿਸਟੈਂਸ ਦੇ ਕੇਂਦਰ ਸਰਕਾਰ ਵੱਲ ਪੈਂਡਿੰਗ ਪਏ ਨੇਗੇ, ਸਾਨੂੰ ਆਸ ਸੀ ਕਿ ਅੱਜ ਉਹ ਪੈਸੇ ਮਿਲਣਗੇ, ਸ਼ਾਇਦ ਜਾਂਦੇ ਜਾਂਦੇ ਪੈਸੇ ਦੇ ਦੇਣ, ਪਰ ਅੱਜ ਇੱਕ ਵਾਰ ਫੇਰ ਪੰਜਾਬ ਨੂੰ ਨਿਰਾਸ਼ ਕੀਤਾ। ਪੰਜਾਬੀਆਂ ਦਾ ਹੱਕ ਆ, ਪੰਜਾਬ ਦਾ ਹੱਕ ਆ, ਉਹ ਲਗਭਗ ਸਾਡਾ 18,000 ਕਰੋੜ ਰੁਪਈਆ ਕੇਂਦਰ ਵੱਲ ਬਕਾਇਆ ਪਿਆਗਾ, ਉਹ ਅਸੀਂ ਲੈ ਕੇ ਰਹਾਂਗੇ। ਚਾਹੇ ਅਸੀਂ ਕੋਰਟ 'ਚ ਜਾਈਏ, ਚਾਹੇ ਅਸੀਂ ਹੋਰ, ਚਾਹੇ ਸਾਨੂੰ ਕੋਈ ਸੰਘਰਸ਼ ਕਰਨਾ ਪਏ, ਅਸੀਂ ਬਿਲਕੁਲ ਉਹ ਪੈਸੇ ਜਿਹੜੇ ਸਾਡੇ ਬਣਦੇ ਨੇ, ਉਹ ਅਸੀਂ ਲਵਾਂਗੇ।
ਹਰਿਆਣਾ ਦੇ ਗਿਆਨਚੰਦ ਗੁਪਤਾ ਜੀ ਕਹਿੰਦੇ ਨੇ ਕਿ ਇਹ ਬਜਟ ਬਹੁਤ ਅੱਛਾ ਪੇਸ਼ ਕੀਤਾ ਗਿਆ ਹੈ। ਆਰਥਿਕ ਸਥਿਤੀ ਜਿਹੜੀ 9 ਸਾਲ ਤੋਂ ਸੀ, ਕਾਫੀ ਸਾਡੀ ਉੱਪਰ ਜਾ ਚੁੱਕੀ ਹੈ ਔਰ ਹੁਣ ਹੋਰ ਵੀ ਉੱਪਰ ਜਾਏਗੀ।
ਦੇਸ਼ ਦੇ ਅੰਦਰ ਜੇ ਅੱਜ ਬੀਜੇਪੀ ਦਾਅਵਾ ਕਰਦੀ ਆ ਕਿ ਅਸੀਂ 80 ਕਰੋੜ ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਆਟਾ ਦਾਲ ਸਕੀਮ ਦੇ ਰਹੇ ਹਾਂਗੇ, ਜਾਂ ਉਸ ਸਕੀਮ ਦੇ ਅੰਦਰ ਹੋਰ ਜਿਹੜੇ ਲੋਕਾਂ ਦੀ ਗਿਣਤੀ ਵੱਧ ਗਈ ਆ, ਜਿਹੜੇ ਬੈਨੀਫੀਸ਼ੀਅਰੀ ਨੇਗੇ, ਉਹਨਾਂ ਦੀ ਗਿਣਤੀ ਵੱਧ ਗਈ, ਤਾਂ ਇੱਥੋਂ ਹੀ ਪਤਾ ਲੱਗਦਾਗਾ ਕਿ ਦੇਸ਼ ਦੇ ਅੰਦਰ ਗਰੀਬੀ ਵਧੀ ਆ ਔਰ ਦੂਜੇ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀ ਆ। ਇੱਕ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀ ਆ ਔਰ ਦੂਜੇ ਪਾਸੇ ਗਰੀਬੀ ਵਧੀ ਆ। ਇੱਥੋਂ ਪਤਾ ਲੱਗਦਾਗਾ ਕਿ ਬੀਜੇਪੀ ਜਿਹੜੀ ਹੈਗੀ ਆ, ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ।